ਦਾ ਮਾਹੌਲ ਬਣਿਆ ਹੋਇਆ, ਇਹਦੇ ਆਖਿਰਕਾਰ ਅਸਲ ਕਾਰਨ ਕੀ ਨੇ?
ਦੇਖੋ, ਟੈਰਰਿਜ਼ਮ ਆਲਵੇਜ਼ ਇਸ ਧਰਤੀ ਦੇ ਉੱਤੇ ਜਿਹੜੀ ਸਾਡੇ ਇਨਸਾਨੀਅਤ ਹੈ ਔਰ ਸਾਡੇ ਜਿਹੜੇ ਰਿਸ਼ਤੇ ਹੈ, ਉਹਨਾਂ ਨੂੰ ਤਾਰ ਤਾਰ ਕਰਦਾ ਹੈ। ਸਪੈਸ਼ਲ ਹਿਊਮੈਨਿਟੀ ਵਾਸਤੇ ਸਭ ਤੋਂ ਮਾੜੀ ਚੀਜ਼ ਹੈ ਜਿਹੜੇ ਲੋਕ ਇੱਕ ਦੂਸਰੇ ਦਾ ਖੂਨ ਬਹਾਉਂਦੇ ਆ। ਔਰ ਪਾਕਿਸਤਾਨ ਸਪੋਰਟਿਡ ਟੈਰਰਿਸਟ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਸਾਡੇ ਬੇਕਸੂਰ ਪਰਿਵਾਰਾਂ ਦੀ ਜਾਨਾਂ ਲੈ ਲਈਆਂ, ਔਰ ਉਸ ਤੋਂ ਬਾਅਦ ਇਹ ਮਾਹੌਲ ਇਹੋ ਜਿਹਾ ਬਣ ਗਿਆ, ਕਿਉਂਕਿ ਇਹ ਹਿੰਦੁਸਤਾਨ ਦੀ ਸਰਕਾਰ ਦੀ ਜ਼ਿੰਮੇਵਾਰੀ ਸੀਗੀ ਕਿ ਉਹਨਾਂ ਨੂੰ ਉਸ ਜਿਹੜਾ ਉਹਨਾਂ ਨੇ ਮਾੜਾ ਕੰਮ ਕੀਤਾ ਸੀ, ਉਹਦੀ ਸਜ਼ਾ ਦੇਣਾ। ਅਤੇ ਉਹਨਾਂ ਨੇ ਜਦੋਂ ਇਹ ਸਟੈਪ ਚੱਕਿਆ ਤਾਂ ਉਸ ਤੋਂ ਬਾਅਦ, ਕਿਉਂਕਿ ਆਲਵੇਜ਼ ਜਿਹੜਾ ਸਾਡਾ ਪੜੋਸੀ ਮੁਲਕ ਹੈ, ਉਹਨਾਂ ਦੀ ਸਪੋਰਟ ਕਰਦਾ ਟੈਰੀ ਟੈਰਰਿਜ਼ਮ ਦੀ, ਅਤੇ ਉੱਥੇ ਉਹਨਾਂ ਨੇ ਜਿਹੜੇ ਆਪਣੇ ਕੁਛ ਟ੍ਰੇਨਿੰਗ ਸੈਂਟਰ ਬਣਾਏ ਹੋਏ ਸੀਗੇ, ਤੋ ਨੈਚੁਰਲੀ ਹੈ ਕਿ ਸਾਡੀਆਂ ਜਿਹੜੀਆਂ ਫੋਰਸਿਸ ਆ, ਉਹਨਾਂ ਨੇ ਉਹਨਾਂ ਨੂੰ ਡਿਮੋਲਿਸ਼ ਕੀਤਾ। ਔਰ ਇਟਸ ਐਪਰੀਸ਼ੀਏਬਲ, ਕਿਉਂਕਿ ਅਸੀਂ ਨਮਨ ਕਰਦੇ ਹਾਂ ਆਪਣੀ ਜਿਹੜੀ ਸਾਡੀਆਂ ਫੋਰਸਿਸ ਨੇ, ਸਾਡੀ ਮਿਲਟਰੀ ਹੈ, ਸਾਡੇ ਨੇਵੀ ਹੈ, ਏਅਰ ਫੋਰਸਿਸ ਨੇ। ਅਤੇ ਉਸ ਤੋਂ ਬਾਅਦ ਜਿਹੜਾ ਰਿਐਕਸ਼ਨ ਹੈ ਪੜੋਸੀ ਮੁਲਕ ਵੱਲੋਂ, ਇਹ ਕੋਈ ਬਹੁਤਾ ਚੰਗਾ ਨਹੀਂ ਹੈ, ਕਿਉਂਕਿ ਹਿੰਦੁਸਤਾਨ ਦੀਆਂ ਫੋਰਸਿਸ ਨੇ ਜਿਹੜਾ ਅਟੈਕ ਕੀਤਾ, ਉਹ ਜਿਹੜੇ ਟੈਰਰਿਸਟ ਦੇ ਅੱਡੇ ਸੀਗੇ ਜਿੱਥੇ ਉਹ ਟ੍ਰੇਨਿੰਗ ਦਿੰਦੇ ਸੀ, ਇਹ ਉਹਨਾਂ ਨੂੰ ਖਤਮ ਕੀਤਾ। ਉਹਨਾਂ ਨੇ ਕਿਸੇ ਆਮ ਸਿਵਲ ਜਿਹੜੇ ਲੋਕ ਨੇ, ਉੱਥੇ ਦੇ ਰਹਿਣ ਵਾਲੇ ਲੋਕ ਨੇ, ਕੋਈ ਉਹਨਾਂ 'ਤੇ ਅਟੈਕ ਨਹੀਂ ਕੀਤਾ, ਕੋਈ ਪਾਕਿਸਤਾਨ ਦੀ ਕੋਈ ਫੋਰਸ ਦੇ ਉੱਤੇ ਅਟੈਕ ਨਹੀਂ ਕੀਤਾ। ਲੇਕਿਨ ਕਿਉਂਕਿ ਪਾਕਿਸਤਾਨ ਹਮੇਸ਼ਾ ਉਹਨਾਂ ਨੂੰ ਸਪੋਰਟ ਕਰਦਾ ਸੀਗਾ, that's why ਉਹ ਇਸ ਗੱਲ 'ਤੇ ਆ ਗਿਆ ਕਿ ਉਹ ਲੋਕ ਉਹਨਾਂ ਦੇ ਸੀਗੇ ਅਤੇ ਇਹ ਜਿਹੜੀ ਹੈ ਵਾਰ ਸਟਾਰਟ ਹੋ ਗਈ। ਔਰ ਲੜਾਈ ਕਦੀ ਵੀ ਦੇਸ਼, ਕਿਸੇ ਵੀ ਦੇਸ਼ ਵਾਸਤੇ ਜਾਂ ਲੋਕਾਂ ਵਾਸਤੇ ਕੋਈ ਚੰਗੀ ਚੀਜ਼ ਨਹੀਂ ਹੈ। ਵਾਰ ਜਿਹੜਾ ਹੈ ਕਿ ਸੋਲਿਊਸ਼ਨ ਨਹੀਂ ਹੈ। ਸੋ ਇਹ ਮੰਦਭਾਗੀ ਗੱਲ ਹੈ। ਹਿੰਦੁਸਤਾਨ ਨੇ ਤਾਂ ਜਿਹੜਾ ਗੁਨਾਹ ਉਹਨਾਂ ਨੇ ਕੀਤਾ ਸੀਗਾ, ਉਹ ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਔਰ ਦਿੱਤੀ ਵੀ ਹੈ। ਔਰ ਹਰ ਹਿੰਦੁਸਤਾਨੀ ਇਸ ਗੱਲ ਦੇ ਨਾਲ ਆਪਣੀਆਂ ਫੋਰਸਿਸ ਦੇ ਨਾਲ ਖੜ੍ਹਾ ਔਰ ਕੋਈ ਵੀ ਇਸ ਗੱਲ ਨੂੰ ਇਹ ਨਹੀਂ ਕਹਿੰਦਾ ਕਿ ਸਾਡੇ ਵੱਲੋਂ ਕੁਝ ਇਹੋ ਜਿਹਾ ਹੋਇਆ। ਲੇਕਿਨ ਉਹਨਾਂ ਵੱਲੋਂ ਜਿਹੜੀ ਚੀਜ਼ ਇਹ ਕੀਤੀ ਜਾ ਰਹੀ ਹੈ, ਇਹ ਮੰਦਭਾਗੀ ਔਰ ਮਾੜੀ ਹੈ। ਔਰ ਹਿੰਦੁਸਤਾਨ ਇੰਨਾ ਕੁ ਕੈਪੇਬਲ ਹੈਗਾ ਕਿ ਉਹਨਾਂ ਦਾ ਮਾਕੂਲ ਜਵਾਬ ਦੇ ਸਕਦਾ ਔਰ ਦੇ ਵੀ ਰਿਹਾ। ਔਰ ਜੇ ਜਿਹੜੇ ਪੜੋਸੀ ਮੁਲਕ ਵੱਲੋਂ ਅਟੈਕ ਕੀਤੇ ਜਾ ਰਹੇ ਹੈ, ਉਹ ਸਾਡੀ ਆਮ ਪਬਲਿਕ 'ਤੇ ਅਟੈਕ ਕੀਤੇ ਜਾ ਰਹੇ, ਜਿਹੜੇ ਮਾੜੀ ਗੱਲ ਹੈ। ਸੋ ਇਹ ਵਾਰ ਦੇ ਨਿਯਮ ਵੀ ਨਹੀਂ ਹੈ, ਜਿੰਨੀ ਤੱਕ ਮੈਨੂੰ ਨੌਲੇਜ ਹੈ। ਲੇਕਿਨ ਹਿੰਦੁਸਤਾਨ ਜਿਹੜਾ ਵਾ ਹਰ ਚੀਜ਼ ਦਾ ਕਰਾਰਾ ਜਵਾਬ ਵੀ ਦੇਗਾ। ਸਾਡੀਆਂ ਫੋਰਸਿਸ ਜਿਹੜੀਆਂ ਔਰ ਪੂਰੀਆਂ ਬਾਰਡਰ ਦੇ ਉੱਤੇ ਜਾਂ ਏਅਰ ਫੋਰਸਿਸ ਹੈ ਜਾਂ ਸਾਡੇ ਨੇਵੀ ਦੀਆਂ ਫੋਰਸਿਸ ਆ, ਉਹ ਪੂਰੀਆਂ ਕੈਪੇਬਲ ਹੈ, they have capacity. ਔਰ ਪਾਕਿਸਤਾਨ ਨੂੰ ਇਹ ਲੜਾਈ ਜਿਹੜੀ ਹੈ ਕਿ ਬਹੁਤੀ ਸਸਤੀ ਪੈਣ ਵਾਲੀ ਨਹੀਂ ਹੈ, ਕਾਫੀ ਮਹਿੰਗੀ ਪੈਣ ਵਾਲੀ ਹੈ। ਉਹਨਾਂ ਨੂੰ ਹਜੇ ਵੀ ਇਹ ਜਿਹੜੀ ਲੜਾਈ ਹੈ, ਇਹਨੂੰ ਰੋਕਣਾ ਚਾਹੀਦਾ।
ਤਲਵਾੜ ਸਾਹਿਬ, ਇਸ ਮਾਹੌਲ ਦੀ ਗੱਲ ਕਰੀਏ ਤਾਂ ਸ਼ਹਿਰ ਲੁਧਿਆਣਾ ਵੀ ਰੈੱਡ ਅਲਰਟ ਤੇ ਕੀਤਾ ਹੋਇਆ ਡੀਸੀ ਸਾਹਿਬ ਵੱਲੋਂ। ਥੋੜ੍ਹੀ ਦੇਰ ਪਹਿਲਾਂ ਹੀ ਧਾਰਾ ਇੱਕ ਸੌ ਤਰੇਹਠ ਲਾਈ ਗਈ ਸੀ ਡੀਸੀ ਸਾਹਿਬ ਵੱਲੋਂ, ਉਹਦੇ ਬਾਰੇ ਕੀ?
ਮੈਂ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਸਾਰੇ ਲੋਕ ਸਮਝਦਾਰ ਨੇ ਔਰ ਜੋ ਪ੍ਰਸ਼ਾਸਨ ਵੱਲੋਂ ਸਾਨੂੰ ਹਿਦਾਇਤਾਂ ਦਿੱਤੀਆਂ ਜਾ ਰਹੀਆਂ, ਸਾਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਵੱਲੋਂ ਜੋ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਇਹ ਸਾਡੀਆਂ ਫੋਰਸਿਸ ਵੱਲੋਂ ਆਉਂਦੀਆਂ ਤਾਂ ਕਿ ਕੋਈ ਦੁਸ਼ਮਣ ਦਾ ਕੋਈ ਡਰੋਨ ਜਾਂ ਕੋਈ ਉਹਨਾਂ ਦੀ ਮਿਜ਼ਾਈਲ ਹੈ, ਸਾਡੇ ਕਿਸੇ ਘਰ 'ਤੇ, ਸਾਡੇ ਕਿਸੇ ਅਦਾਰੇ 'ਤੇ ਅਟੈਕ ਨਾ ਕਰ ਸਕੇ, ਜਿਹਦੇ ਨਾਲ ਸਾਡਾ ਜਾਨ ਮਾਲ ਦਾ ਨੁਕਸਾਨ ਹੋਵੇ। ਸੋ ਸਾਨੂੰ ਸਟ੍ਰਿਕਟਲੀ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਔਰ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਔਰ ਇਹ ਜਿਹੜੇ ਲੋਕ ਕੁਛ ਫੇਕ ਵੀਡੀਓ ਪਾ ਰਹੇ ਆ ਸੋਸ਼ਲ ਮੀਡੀਆ 'ਤੇ ਜਾਂ ਇਹਨਾਂ ਨੂੰ ਸ਼ੇਅਰ ਕਰ ਰਹੇ ਆ, ਉਹਨਾਂ ਨੂੰ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸੇ ਵੀ ਵੀਡੀਓ ਨਾਲ ਜਾਂ ਕਿਸੇ ਇਹੋ ਜਿਹੀ ਚੀਜ਼ ਦੇ ਨਾਲ ਲੋਕਾਂ 'ਤੇ ਇਹਦਾ ਗਹਿਰਾ ਅਸਰ ਪੜਦਾ ਹੈ। ਕੱਲ੍ਹ ਯੈਸਟਰਡੇ ਨਾਈਟ ਸਰਾਭਾ ਨਗਰ ਦੇ ਸਾਹਮਣੇ ਸਕੂਲ ਦੇ, ਕਨਵੈਂਟ ਸਕੂਲ ਦੇ ਸਾਹਮਣੇ ਲਈਅਰ ਵੈਲੀ 'ਚ ਕਿਤੇ ਫਾਇਰ ਇੰਸੀਡੈਂਟ ਹੋਇਆ ਔਰ ਕਈ ਲੋਕਾਂ ਨੇ ਉਹਨੂੰ ਕੁਛ ਲੜਾਈ ਦਾ ਰੀਜ਼ਨ ਦੱਸ ਕੇ ਉਹ ਵੀਡੀਓ ਜਿਹੜੀਆਂ ਸ਼ੇਅਰ ਕਰਦੇ ਆ। ਕਿਰਪਾ ਕਰਕੇ ਪੈਨਿਕ ਨਾ ਕ੍ਰੀਏਟ ਕਰੋ। ਔਰ ਇੱਕ ਹੋਰ ਰਿਕੁਐਸਟ ਮੈਂ ਕਰਦਾ, ਨੈਸ਼ਨੈਲਿਟੀ ਜਿਹੜੀ ਹੈ ਉਹ ਸਭ ਤੋਂ ਬੜਾ ਧਰਮ ਹੈ, ਦੇਸ਼ ਪ੍ਰੇਮੀ ਹੋਣਾ ਸਭ ਤੋਂ ਵੱਡਾ ਧਰਮ ਹੈ ਔਰ ਸਾਨੂੰ ਇਹ ਇਹਦੇ ਮਤਲਬ ਆਪਣੇ ਦੇਸ਼ ਨਾਲ, ਆਪਣੀ ਧਰਤੀ ਮਾਂ ਨਾਲ ਪਿਆਰ ਕਰਨਾ ਚਾਹੀਦਾ। ਔਰ ਜਿਹੜੇ ਲੋਕ ਕੋਈ ਰਾਸ਼ਨ ਮਹਿੰਗਾ ਵੇਚ ਰਹੇ ਹੈ ਜਾਂ ਕੋਈ ਸਟੋਰ ਕਰ ਰਹੇ ਹੈ ਕਿ ਅਸੀਂ ਮਾਹੌਲ ਦੇ ਹਿਸਾਬ ਨਾਲ ਇਹਨੂੰ ਮਹਿੰਗੇ ਰੇਟਾਂ 'ਤੇ ਵੇਚਾਂਗੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਉਹ ਉਹ ਫੌਜੀ, ਉਹ ਸਾਡੀਆਂ ਫੋਰਸਿਸ ਜਿਹੜੀਆਂ ਬਾਰਡਰ 'ਤੇ ਆਪਣੇ ਪਰਿਵਾਰਾਂ ਨੂੰ ਇਕੱਲਾ ਛੱਡ ਕੇ ਸਾਡੀ ਜਾਨ ਮਾਲ ਦੀ ਰੱਖਿਆ ਵਾਸਤੇ ਲੜ ਰਹੇ ਹੈ, ਇਸ ਧਰਤੀ ਮਾਂ ਵਾਸਤੇ ਲੜ ਰਹੇ ਹੈ, ਅਤੇ ਜੇ ਅਸੀਂ ਰਾਸ਼ਨ ਸਟੋਰ ਕਰਕੇ ਮਹਿੰਗੇ ਰੇਟਾਂ 'ਤੇ ਵੇਚਣ ਦੀ ਪਲੈਨਿੰਗ ਕਰਾਂਗੇ ਤਾਂ ਮੇਰਾ ਖਿਆਲ ਹੈ ਕਿ ਇਸ ਤੋਂ ਵੱਡਾ ਪਾਪ ਕੋਈ ਨਹੀਂ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਹੀ ਜਿਹੜੇ ਲੋਕ ਇਸ ਬਿਜ਼ਨਸ ਨਾਲ ਜੁੜੇ ਹੋਏ ਆ, ਜਿਹੜੀਆਂ ਲੋੜਵੰਦ ਚੀਜ਼ਾਂ, ਚਾਹੇ ਉਹ ਰਾਸ਼ਨ ਹੈ, ਚਾਹੇ ਦਵਾਈਆਂ, ਚਾਹੇ ਕੋਈ ਵੀ ਅਸੈਂਸ਼ੀਅਲ ਨੀਡਸ ਦੀਆਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲੀਆਂ ਚੀਜ਼ਾਂ ਹੈ, ਕਿਰਪਾ ਕਰਕੇ ਉਹਦੀ ਰਾਸ਼ਨਿੰਗ ਨਾ ਕਰੋ ਔਰ ਉਲਟਾ ਸਪੋਰਟ ਕਰੋ। ਔਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਕੋਵਿਡ ਹੋਇਆ ਸੀਗਾ, ਉਹ ਵੀ ਇੱਕ ਤਰ੍ਹਾਂ ਦੀ ਵਾਰ ਸੀਗੀ ਔਰ ਸਾਰੇ ਪੰਜਾਬ ਦੇ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਸਪੋਰਟ ਕੀਤਾ ਸੀਗਾ। ਔਰ ਉਦੋਂ ਇਹ ਗੱਲ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਕਾਂਗਰਸ ਦੀ ਸਰਕਾਰ ਸੀਗੀ ਔਰ ਪੂਰੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਕੋਈ ਇਹੋ ਜਿਹਾ ਕਿਸੇ ਦਾ ਨੁਕਸਾਨ ਨਾ ਹੋਵੇ। ਔਰ ਮੇਰਾ ਖਿਆਲ ਹੈ ਕਿ ਪੰਜਾਬ ਦੇ ਰਿਜ਼ਲਟ ਜਿਹੜੇ ਸੀਗੇ ਕਿ ਕੋਈ ਨੁਕਸਾਨ ਨਹੀਂ ਹੋਇਆ, ਉਹ ਸਭ ਤੋਂ ਬੈਟਰ ਸੀਗੇ। ਸੋ ਹੋਪਫੁਲੀ ਡੀ ਸੀ ਸਾਹਿਬ ਵੱਲੋਂ ਥੋੜ੍ਹਾ ਟਾਈਮ ਪਹਿਲਾਂ ਰੈੱਡ ਅਲਰਟ ਅਨਾਊਂਸ ਕੀਤਾ ਗਿਆ ਸੀ ਅਤੇ ਹੁਣ ਦੁਬਾਰਾ ਉਹਨਾਂ ਦਾ ਆ ਗਿਆ ਮੈਸੇਜ ਕਿ it's a green alert. But ਮੈਂ ਇਹ ਗੱਲ ਕਹਿਣਾ ਚਾਹੁੰਦਾ, ਚਾਹੇ ਰੈੱਡ ਹੈ ਚਾਹੇ ਗਰੀਨ ਹੈ, ਸਾਨੂੰ ਇਹਤਿਆਤ ਰੱਖਣੀ ਚਾਹੀਦੀ ਹੈ। ਕੋਈ ਫਰਕ ਨਹੀਂ ਪੈਂਦਾ ਜੇ ਸਾਨੂੰ ਆਪਣੀਆਂ ਲਾਈਟਾਂ ਬੰਦ ਕਰਨੀਆਂ ਪੈਂਦੀਆਂ ਜਾਂ ਘਰਾਂ 'ਚ ਰਹਿਣਾ ਪੈਂਦਾ, ਇਹਦੇ ਨਾਲ ਸਾਡਾ ਹੀ ਫਾਇਦਾ। ਸੋ ਕਿਰਪਾ ਕਰਕੇ ਸਾਨੂੰ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੀਆਂ ਗਾਈਡਲਾਈਨ ਜਿਹੜੀਆਂ ਫੋਲੋ ਕਰਨੀਆਂ ਚਾਹੀਦੀਆਂ। ਔਰ ਅਗੇਨ ਜਿਹੜੀਆਂ ਤੁਸੀਂ ਵੀਡੀਓ ਸ਼ੇਅਰ ਕਰ ਰਹੇ ਹੋ ਜਾਂ ਕੁਝ ਫੇਕ ਵੀਡੀਓ ਸ਼ੇਅਰ ਕਰ ਰਹੇ ਹੋ, ਕਿਰਪਾ ਕਰਕੇ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਫਵਾਹਾਂ 'ਤੇ ਯਕੀਨ ਨਾ ਕਰੋ ਜਦੋਂ ਤੱਕ ਤੁਹਾਡੇ ਕੋਲ ਜਿਹੜੀ ਹੈ।